ਹੁਣ ਇਹਨਾਂ ਨੂੰ ਦੁੱਖ ਹੋ ਗਿਆ ਕਿ ਇਹ ਕੀ ਹੋ ਗਿਆ ਯਾਰ ਆਪਣੇ ਜਾਲ 'ਚ ਤਾਂ ਕੋਈ ਵੀ ਨਹੀਂ ਫਸਿਆ ਜਾਲ ਤਾਂ ਲਾਏ ਹੋਏ ਸੀ ਇਹਨਾਂ ਨੇ ਮੱਛੀਆਂ ਤੇ ਪਰ ਫਸਿਆ ਨਹੀਂ ਕੋਈ ਹੁਣ ਇਲਜ਼ਾਮ ਤੇ ਇਲਜ਼ਾਮ ਉਹ ਕਰਦਾਂਗੇ ਉਹ ਮੈਂ ਹੈਰਾਨ ਐ ਇਨਾਂ ਕ ਬੰਦਿਆਂ ਤੋਂ ਮਤਲਬ ਉਹ ਕਹਿੰਦਾ ਖੇਤਰੀ ਪਾਰਟੀ ਐ ਸੁਖਵੀਰ ਬਾਦਲ ਜੀ ਕਹਿੰਦੇ ਐ ਕਿ ਜਦੋਂ ਮੈਂ ਜਿੱਧਰ ਵੀ ਜਾਂਦਾ ਸਾਰਾ ਕੁਝ ਬਾਲਦ ਸਾਹਿਬ ਨੇ ਕਰਵਾਇਆ ਹੋਇਆ ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਲਾ ਸਾਹ ਨੇ ਬਣਾਤੀਆਂ ਆ ਜਿਹੜੀਆਂ ਸੜਕਾਂ ਐ ਬਾਲਾ ਸਾਹਿਬ ਵੱਡੇ ਬਾਲਾ ਸਾਹਿਬ ਦੀ ਸੋਚ ਐ ਨਰੇਕਾ ਵਾਲੇ ਕੰਮ ਕਰ ਜਾਂਦੇ ਵੱਡੇ ਬਾਲਾ ਸਾਹਿਬ ਦੀ ਸੋਚ ਐ ਆ ਜਿਹੜੀਆਂ ਫਸਲਾਂ ਖੜੀਆਂ ਨੇ ਚੋਂ ਸਭ ਬਾਲਾ ਸਾਹਿਬ ਦੀ ਸੋਚ ਐ ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦੇ ਆ ਉਹ ਤਾਂ ਨੀਂਦ ਆ ਜਾਂਦੀ ਐ ਜਦੋਂ ਕੋਟ ਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਪੀਆ ਬਾਛੜਾ ਮਾਰਿਆ ਸੀ ਗੋਲੀਆਂ ਚਲਾਈਆਂ ਸੀ ਉਦੋਂ ਬਾਈਬਲ ਕਲਾ ਵਿੱਚ ਦੀ ਲੰਘਦਾ ਉਹ ਅੱਖਾਂ ਮੀਜਦੇ ਉਹ ਵੀ ਬਾਲਾ ਸਾਹਿਬ ਨਹੀਂ ਕਰਾਇਆ ਇਸ ਕੰਮ ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ ਕਾਨੂੰਨੀ ਕੰਮਾਂ 'ਚ ਤਾਂ ਬੜਾ ਟਾਈਮ ਲੱਗ ਜਾਂਦਾ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆਂ ਕੰਮ ਅਸੀਂ ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ ਪਰ ਜਿਹੜੇ ਕਰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ ਸਾਡੇ ਕੋਲ ਕਾਗਜ਼ੀ ਇਹੋ ਜਿਹੇ ਨੇ ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਉਹ ਵੀ ਤਾਂ ਹੈਗਾ ਉਹ ਆਪ ਥੋੜੀ ਆਉਂਦਾ ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ ਹੈ ਇਹਾ ਜੀ ਉਹਨੇ ਅpsra upsra ਨੂੰ ਸਮੱਤ ਬਖਸ਼ੀ ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ ਮੈਂ ਕਿਹਾ ਪੁੰਨੀ ਖੱਟ ਲਾਂਗੇ ਓਏ ਦੁਨੀਆ ਯਾਦ ਕਰੂਗੀ ਕੰਮ ਕਰ ਦੋ ਕੰਮ ਉਹਨੇ ਕੀਤਾ ਹੋਇਆ ਤੇ ਜਦੋਂ ਕਾਗਜ਼ ਤੇ ਆ ਗਏ ਜਾਏ ਉਹ ਨਾਵੇ ਹੁਣ ਉਹ ਬੈਠੇ ਨੇ ਵੀ ਜੋ ਕਰਨਗੇ ਸੋ ਭਰਨਗੇ ਕਬੀਰਾਂ ਤੇਰੀ ਝੌਂਪੜੀ ਗਲ ਕਟਿਨ ਕੇ ਪਾਸ ਜੋ karenge ਸੋ ਭਰẽਗੇ ਤੂੰ ਕਿਉਂ ਭਿਆਉਦਾਸ ਜੋ ਕਰਦੇ ਨੇ ਉਹ ਪਰ ਨਗੇ ਵਾਰੀ ਇਹਨਾਂ ਦੀ ਵੀ ਆਊਗੀ ਕਾਗਜ਼ ਕਬ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਸੀ ਉਦੋਂ ਕਾਗਜ਼ ਹੀ ਐਨੇ ਖਰਾਬ ਕਰ ਗਏ ਕਿ ਥੋੜਾ ਜਿਹਾ ਟਾਈਮ ਲੱਗ ਗਿਆ ਮੈਨੂੰ ਵੀ ਇਸ ਗੱਲ ਦਾ ਸਾਾਸ ਹੈ ਭਗਵੰਤਮਾਨ ਇਹ ਰਾਜ ਭਾਗ ਪਰਮਾਤਮਾ ਕਿਤੇ ਰੋਜ਼ ਦਿੰਦਾ ਪਰ ਬੁਲਬਲਾ ਜਿਹੜਾ ਹੁੰਦਾ ਨਾ ਪਾਣੀ ਦਾ ਬੁਲਬਲਾ ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਚ ਆਉਂਦਾ ਪਰ ਜਾਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਉਂ। ਮੈਨੂੰ ਕੋਈ ਐ ਫਿਕਰ ਨਹੀਂ ਰਾਜ ਭਾਗ ਰਊਗਾ ਜਾਂ ਵੋਟਾਂ ਵਾਸਤੇ ਮੈਨੂੰ ਆ ਕਰਨਾ ਪੂਓਗਾ ਨ ਮੈਂ ਕਹਿੰਦਾ ਲੋਕ ਇੰਨੇ ਕ ਨੂੰ ਹੀ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲਾਂ ਸੇ ਹੋਤਾ ਹੈ। ਭਗਤ ਸਿੰਘ 23 ਸਾਲ ਦੀ ਉਮਰ ਚ ਸ਼ਹੀਦ ਹੋ ਗਿਆ ਤੇ ਅੱਜ ਵੀ 23 ਸਾਲ ਦਾ ਆਉਣ ਵਾਲੇ 1000 ਸਾਲ ਬਾਅਦ ਵੀ ਆਪਣੀਆਂ ਕਈ ਪੀੜੀਆਂ ਲੰਘ ਜਾਣਗੀਆਂ ਉਹ 23 ਸਾਲ ਦੇ ਰਹੂਗਾ ਸੋ ਇਸ ਕਰਕੇ ਇਹਨਾਂ ਨੂੰ ਦੱਸ ਦਿਓ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ ਯਾਦਦਾਸ਼ਤ ਕਮਜ਼ੋਰ ਹੈ ਲੋਕ ਭੁੱਲ ਜਾਂਦੇ ਐ ਐ ਕਹਿੰਦੇ ਭੁੱਲ ਜਾਂਦੇ ਲੋਕ ਮਾਮਾ ਭੁੱਲ ਜਾਣਗੇ ਆਪਣੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੇ ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ ਇਹਨਾਂ ਨੂੰ ਇਹ ਆ ਵੀ ਕੋਈ ਗੱਲ ਨਹੀਂ ਹੁਣ ਲੋਕਾਂ ਦਾ ਕੀ ਆ ਹੁਣ ਆਦਰ ਮਗਰ ਲੱਗ ਜਾਣਗੇ ਹੜਾਂ ਵੇਲੇ ਪੌਂਤ ਅਸੀਂ ਪੈਸੇ ਵੰਡਿਓ ਕਿਹੜੇ ਪੈਸੇ ਵੰਡਿਓ ਗੁਰੂ ਦੀ ਗੋਲਕ ਸੀ ਓਏ